ਆਪਣਾ ਕੀ ਨਾਮ ਹੈ?
ਭੁਪਿੰਦਰ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਠਾਉਣਾ ਜੀ।
ਅਹ ਤੇ ਅੱਜ ਤੁਸੀਂ ਕੁਰਾਲੀ ਆ ਰਹੇ ਸੀਗੇ, ਕਿੱਥੇ ਆ ਰਹੇ ਸੀਗੇ ਤੇ ਕੀ ਗੱਲ ਹੋਈ ਆ?
ਸਰ, ਅਸੀਂ ਕੁਰਾਲੀ ਆਏ ਵੀ ਸੀ ਆਪਣੇ ਸਾਡੂ ਕੋਲ ਜੀ, ਤੇ ਆਪਣੇ ਘਰ ਵਾਪਸ ਜਾ ਰਹੇ ਸੀ, ਕੱਲ੍ਹ ਦੇ ਆਏ ਹੋਏ ਸੀ ਜੀ।
ਹੂੰ।
ਤੇ ਜਿਹੜਾ ਬੜਾ ਪੁਲ ਆ ਜੀ ਕੁਰਾਲੀ ਦਾ ਜੀ, ਇਹ ਤੇ ਆ ਕੇ ਚਾਈਨਾ ਡੋਰ ਨੇ ਮੇਰੀ ਅੱਖ ਤੇ ਬਿਲਕੁਲ ਨਾਲ ਜੀ ਸ- ਮੇਰੇ ਸੱਤ ਅੱਠ ਟਾਂਕੇ ਲੱਗੇ ਜੀ।
ਹੂੰ।
ਬਚਾਓ ਬਹੁਤ ਹੋ ਗਿਆ, ਨਾਲ ਪਰਿਵਾਰ ਸੀ ਜੀ, ਉਹਨਾਂ ਦਾ ਬਹੁਤ ਬਚਾਓ ਹੋ ਗਿਆ ਜੀ।
ਅਹ ਕੀ ਪ- ਪਰਿਵਾਰ ਵਾਲੇ ਕਿੰਨੇ ਕੁ ਮੈਂਬਰ ਸੀਗੇ ਮੋਟਰਸਾਈਕਲ ਤੇ, ਕੌਣ ਕੌਣ ਤੁਸੀਂ ਕਿ- ਕਿੱਥੇ ਬੈਠੇ ਸੀਗੇ?
ਮੇਰੀ ਵਾਈਫ ਸੀ ਜੀ, ਮੇਰੇ ਨਾਲ ਲੜਕੀ ਦੀ ਨਾਲ ਜੀ, ਉਹ ਪਿੱਛੇ ਬੈਠੇ ਸੀ।
ਹੂੰ।
ਇੰਨਾ ਸ਼ੁਕਰ ਉਹਨਾਂ ਦੇ ਗੈਲ ਨਾਲ ਕੋਈ ਹਾਦਸਾ ਹੋ ਗਿਆ ਜੀ।
ਜਦੋਂ ਚਾਈ- ਚਾਈਨਾ ਡੋਰ ਲਿਪਟੀ ਤਾਂ ਕਿਆ ਟੁੱਟੀ ਨਹੀਂ ਸੀਗੀ ਉਹ ਕੀ?
ਟੁੱਟੀ ਉਹ ਨਹੀਂ ਸਰ, ਮੈਂ ਤਾਂ ਮੋਟਰਸਾਈਕਲ ਬਹੁਤ ਹੌਲੀ ਸੀ ਤਾਂ ਬਚਾਓ ਹੋ ਗਿਆ। ਜਦੋਂ ਮੇਰਾ ਮੋਟਰਸਾਈਕਲ ਖੜ੍ਹ ਗਿਆ ਉਹ ਤਾਂ ਹੋਈ, ਨਹੀਂ ਮੇਰਾ ਗਾਹਾਂ ਸਾਰਾ ਹੋ ਸਕਦਾ ਸਿਰ ਵੀ ਕੱਟ ਦਿੰਦਾ ਜੀ।
ਕਿੰਨੇ ਟਾਂਕੇ ਲੱਗੇ ਹਸਪਤਾਲ 'ਚ? ਕੌਣ ਲੈ ਕੇ ਗਿਆ ਹਸਪਤਾਲ 'ਚ?
ਸਰ, ਛੇ ਟਾਂਕੇ ਦੇ ਕਰੀਬ ਲੱਗੇ ਹੈ ਜੀ। ਹਾਂਜੀ।
ਕੀ ਕਹਿਣਾ ਹੈ? ਪੁਲਿਸ ਕ- ਥਾਣੇ ਵੀ ਆਏ ਸੀਗੇ ਤੁਸੀਂ, ਕੀ ਕੰਪਲੇਂਟ ਦਿੱਤੀ ਹੈ?
ਮੈਂ ਕਹਿੰਦਾ ਵੀ ਮੇਰੇ ਨਾਲ ਜੋ ਹੋਇਆ ਕਿਸੇ ਹੋਰ ਨਾਲ ਨਾ ਹੋਵੇ ਜੀ, ਇਹਦੇ ਬਾਰੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਜੀ।
ਸਖਤ ਸਖਤ ਕਾਰਵਾਈ ਹੋਣੀ ਚਾਹੀਦੀ।
ਸਖਤ ਤੇ ਸਖਤ ਵਧੀ ਹੋਣਾ ਚਾਹੀਦਾ ਜੀ ਕਾਰਵਾਈ।
ਪੁਲਿਸ ਵਾਲੇ ਕੀ ਕਹਿੰਦੇ ਹੁਣ?
ਉਹਨਾਂ ਨੇ ਤਾਂ ਜੀ ਆਪਣੀ ਕੰਪਲੇਂਟ ਲਿਖ ਲਈ ਹੈ ਜੀ, ਉਹ ਕਹਿੰਦੇ ਵੀ ਅਸੀਂ ਜੋ ਕਾਰਵਾਈ ਸਾਤੇ ਹੁੰਦੀ ਅਸੀਂ ਕਰਾਂਗੇ।
ਉਹ ਕਹਿ।
ਜਿਹੜੇ ਦੁਕਾਨਦਾਰ ਇਹ ਚਾਈਨਾ ਡੋਰ ਵੇਚਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਬਹੁਤ ਗਲਤ ਚੀਜ਼ ਹੈ ਜੀ, ਜੇ ਵੇਚਣੀ ਤਾਂ ਆਪਣੀ ਦੂਜੀ ਆਮ ਡੋਰ ਵੇਚਣੀ ਚਾਹੀਦੀ, ਚਾਈਨਾ ਡੋਰ ਤਾਂ ਬਿਲਕੁਲ ਇਹ ਖਤਰਨਾਕ ਚੀਜ਼ ਹੈ ਜੀ।